ਅੰਮ੍ਰਿਤਸਰ ਦੀ Central Jail ਦੇ ਵਿੱਚ ਚਾਰ ਦੋਸ਼ੀਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਦੋਸ਼ੀਆਂ ਦੀ ਮੌਤ ਕੱਲ ਹੋਈ ਸੀ ਤੇ ਇੱਕ ਦੋਸ਼ੀ ਦੀ ਮੌਤ ਅੱਜ ਹੋਈ ਹੈ। ਇਸ ਮੌਕੇ ਤੇ ਮ੍ਰਿਤਕ ਦੋਸ਼ੀਆਂ ਦੇ ਪਰਿਜਨਾਂ, ਯਾਨੀ ਕਿ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੇ ਬੱਚੇ ਕਾਫੀ ਸਮੇਂ ਤੋਂ ਬਿਮਾਰ ਸੀ। ਕਈ ਵਾਰ Central Jail ਦੀ ਸੁਰੱਖਿਆ ਪ੍ਰਭਾਰੀ ਤੋਂ ਗਾਰਡ ਲਗਾਉਣ ਲਈ ਕਿਹਾ ਗਿਆ, ਪਰ ਕੋਈ ਗੱਲ ਨਹੀਂ ਸੁਣੀ ਗਈ। ਜੇਕਰ ਸਮੇਂ ਸਿਰ ਸੁਰੱਖਿਆ ਪ੍ਰਭਾਰੀ ਨੇ ਗਾਰਡ ਲਗਾ ਦਿੱਤਾ ਹੁੰਦਾ ਤਾਂ ਅੱਜ ਬੱਚੇ ਜਿਉਂਦੇ ਹੋਣੇ ਸੀ। ਸੋ ਦੱਸ ਦਈਏ ਕਿ ਉਧਰ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੋਂ ਮਾਪੇ ਇਨਸਾਫ ਦੀ ਗੁਹਾਰ ਲਾ ਰਹੇ ਨੇ। City Home News ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਆਈਆਂ ਨਾ। ਉਹ ਸਰ, ਮਾੜਾ ਜਿਹਾ ਤਾਂ ਬਰੀਫ ਕਰ ਦਿਓ।
ਡਿਊਟੀ ਕਰਨ ਦਿਓ ਸਾਨੂੰ।
ਸਰ, ਡਿਊਟੀ ਕਰਦੇ ਤੇ ਥੋੜਾ ਬਰੀਫ ਕਰ ਦਿਓ ਨਾ ਸਰ।
ਥੋੜਾ ਜਿਹਾ ਦੱਸ ਦਿਓ।
ਇਦਾਂ ਥੋੜੀ ਬਰੀਫ ਹੋਣਾ ਯਾਰ।
ਥੋੜਾ ਜਿਹਾ ਤਾਂ ਦੱਸ ਦਿਓ ਸਰ, ਉਹ ਹੋਇਆ ਕੀ ਹੈ? ਉਹ ਕਹਿੰਦੇ ਸਿਕਿਉਰਿਟੀ ਗਾਰਡ ਦੀ ਲਾਪਰਵਾਹੀ ਨਾਲ ਹੋਇਆ।
ਤੇ ਉਹ DDR ਦੀ ਕਾਪੀ ਉੱਥੇ ਹੈਗੀ ਆ?
ਲੈ ਲੈ, ਫੋਟੋਸਟੇਟ ਕਰਾ ਲਿਆਂਦੀ ਆ।
ਨਹੀਂ ਨਹੀਂ, ਉਹ ਮੇਰੀ ਨਾ ਉਹ ਰਹਿ ਗਈ ਲੱਖੇ ਕੋਲ।
ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ ਇੱਥੇ, ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ।
ਉਹ ਕਹਿੰਦੇ ਇੱਕ ਹਫ਼ਤੇ ਤੋਂ ਬਿਮਾਰ ਹੈਗੇ, ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸੁਵਿਧਾ
ਨਹੀਂ, ਇੱਕ ਹਫ਼ਤੇ ਤੋਂ ਬਿਮਾਰ ਨਹੀਂ, ਇੱਕ ਹਫ਼ਤੇ ਤੋਂ ਜਿਹੜਾ ਦਾਖਲ ਸੀ, ਉਹ ਪਹਿਲਾਂ ਦਾਖਲ ਹੀ, ਇੱਕ ਤੇ ਦਾਖਲ ਸੀਗਾ।
ਤੇ ਬਾਕੀ ਜਿਹੜੇ ਉਹ ਕਹਿੰਦੇ
ਤੇ ਦੂਜੇ ਜਿਹੜੇ ਆ ਐਮਰਜੈਂਸੀ ਬਿਮਾਰ ਹੋਏ, ਉਹਨਾਂ ਨੂੰ ਫਟਾਫਟ ਇੱਥੇ ਲੈ ਕੇ ਆਏ ਤੇ ਉਹਦੀ ਡੈਥ ਹੋ ਗਈ ਡਾਕਟਰਾਂ ਨੇ।
ਕਹਿੰਦੇ ਹਫ਼ਤਾ ਪਹਿਲਾਂ ਦੀ ਕਹਿ ਰਹੇ ਉੱਥੇ ਕੋਈ ਸੁਰਜੀਤ ਬਰਾੜ
ਉਹ ਤੇ ਫਿਰ ਡਾਕਟਰ ਦੱਸਣਗੇ ਨਾ ਜੀ ਉਹਨਾਂ ਕਿਹੜਾ ਇਲਾਜ ਕੀਤਾ।
ਤੁਹਾਡਾ ਇਲਾਜ, ਮਤਲਬ ਕਿ ਉਹਨਾਂ ਨੇ ਮੈਡੀਕਲ
ਉਹ ਡਾਕਟਰਾਂ ਨੇ ਜਿਹੜਾ ਇਲਾਜ ਕੀਤਾ ਨਾ, ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ।
ਸਰ, ਕੋਈ ਸਿਕਿਉਰਿਟੀ ਗਾਰਡ ਕਹਿ ਰਹੇ ਸੀ?
ਸਿਕਿਉਰਿਟੀ ਗਾਰਡ ਦੀ, ਸਿਕਿਉਰਿਟੀ ਗਾਰਡ ਜਦੋਂ ਲਾਏ ਜਾਂਦੇ ਆ, ਉੱਥੋਂ ਉਸੇ ਵੇਲੇ ਭੇਜਿਆ ਜਾਂਦਾ ਐਮਰਜੈਂਸੀ, ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਂਬੂਲੈਂਸ ਲੈ ਆਉਂਦੇ ਆ।
ਗਾਰਡ ਲਾਈ ਨਹੀਂ ਮੌਕੇ ਤੇ, ਅਗਰ ਲਾਈ ਹੁੰਦੀ ਤੇ ਇਲਾਜ ਹੋ ਜਾਣਾ।
ਨਹੀਂ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਡੈੱਡ ਬੋਡੀਆਂ ਲੈ ਕੇ ਆਏ ਆ ਉਹ।
ਨਾ ਨਾ ਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਡਾਕਟਰਾਂ ਨੇ ਇੱਥੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਇਹਦੀ, ਜਾਂ ਰਸਤੇ 'ਚ ਹੋਈ ਆ ਜਾਂ ਉੱਥੇ ਆ ਕੇ ਹੋਈ ਆ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਚੋਂ
ਨਹੀਂ, ਉਹਨਾਂ ਦੇ ਕਹਿਣ ਦੀ ਨਹੀਂ ਗੱਲ, ਡਾਕਟਰ ਦੱਸਣਗੇ, ਪੋਸਟਮਾਰਟਮ ਦੇ ਵਿੱਚ ਆ ਜਾਣਾ ਕਦੋਂ ਮੌਤ ਹੋਈ, ਕਿੰਨੇ ਵਜੇ ਹੋਈ, ਕੀ ਕਾਰਨ ਸੀ ਮੌਤ ਦਾ। ਇਹ ਥੋੜ੍ਹੀ ਗੱਲ।
ਠੀਕ ਹੈ ਸਰ। ਹਾਂ, ਦੱਸ ਕੇ ਤੇ ਦੱਸੋ ਕੀ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਹਾਂਜੀ।
ਮੇਰਾ ਬ੍ਰਦਰ ਸੀ ਉਹ, ਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ, ਤੇ ਰੋਜ਼ ਜਾਂਦਾ ਸੀ ਗਾਰਡ ਲਾਉਣ ਡਾਕਟਰ ਸਾਹਿਬ ਕੋਲ, ਰੋਜ਼ ਹੀ ਲੱਗ ਗਈ, ਲੱਗ ਗਈ, ਲੱਗ ਗਈ। ਸਿਕਿਉਰਿਟੀ ਇੰਚਾਰਜ ਸੀ ਗੁਰਜੀਤ ਬਰਾੜ ਜਿਹੜਾ, ਸਾਨੂੰ ਤੇ ਪਤਾ ਵੀ ਨਹੀਂ, ਪਤਾ ਲੱਗਾ ਕਿ ਉਹਨੇ ਉਹਦੀ ਗਾਰਡ ਨਹੀਂ ਲਾਈ, ਨਹੀਂ ਗਾਰਡ ਨਹੀਂ ਲਾਈ ਉਹਦੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ, ਬੇਨਤੀ ਕਰਦਾ ਕਿ ਕਿਸੇ ਹੋਰ, ਸਾਡਾ ਤੇ ਸਾਡਾ ਹੁਣ ਸਾਡਾ ਜੋ ਹੁਣ ਹੋ ਗਿਆ, ਗਾਂਹ ਆਉਣ ਵਾਲੇ ਜਿਹੜਾ ਜਿਨ੍ਹਾਂ ਦਾ ਇਹਨਾਂ ਦੇ ਬੱਚੇ ਨਾ ਮਰਨ। ਸਾਡਾ ਬੰਦਾ ਚਲ ਗਿਆ, ਹੁਣ ਕੀ ਕਰ ਸਕਦੇ ਆ?
ਤੁਹਾਨੂੰ ਲੱਗਦਾ ਕਿ ਜੇ ਟਾਈਮ ਨਾਲ ਇਲਾਜ ਹੋ ਜਾਂਦਾ ਤੇ
ਉਹ 8 ਦਿਨ ਪਹਿਲੋਂ ਆ ਜਾਂਦਾ ਤੇ ਬਚਾਅ ਹੋ ਜਾਣਾ, ਕੁਛ ਨਾ ਕੁਛ ਤੇ ਬਚਾਅ ਹੋ ਜਾਣਾ।
ਪਰ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ।
ਬੜੀ ਵੱਡੀ ਲਾਪਰਵਾਹੀ ਜੀ ਉਹਨਾਂ ਦੀ, ਮਾੜੀ ਮੋਟੀ ਥੋੜੀ।
ਇਹ ਦਿਨ ਕੋਈ ਨਾ ਕੋਈ ਨਜ਼ਰ ਆਉਂਦਾ, ਕਿਸ ਤਰ੍ਹਾਂ ਵੇਖਦੇ ਹੋ?
ਇਹ ਬੜੇ ਮਾੜੇ ਦਿਨ ਵੇਖਣੇ, ਜਿਹੜੀ ਸਿੱਧੀ ਗੱਲ, ਸਾਨੂੰ ਉਹ ਥੋੜੀ ਦਿਖਣਾ। ਸਾਡਾ ਭਰਾ ਗਿਆ ਆ, ਉਹਨਾਂ ਦਾ ਕੀ ਗਿਆ?
ਵਿਆਹਿਆ ਸੀ?
ਵਿਆਹਿਆ ਜੀ।
ਬੱਚੇ?
ਕੋਈ ਬੱਚਾ ਨਹੀਂ, 8-9 ਮਹੀਨੇ ਹੋ ਗਏ ਵਿਆਹ ਹੋਏ ਨੂੰ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਮੰਗ ਕੋਈ ਨਹੀਂ, ਉਹ ਮਤਲਬ ਇਹੋ ਮੰਗ ਇਹੋ ਹੀ ਆ ਸਾਡੀ ਕਿ ਬਰਾੜ ਤੇ ਜੋ ਵੀ ਐਕਸ਼ਨ ਉਕਸ਼ਨ ਲੈਣਾ ਲੈਣ, ਸਰਕਾਰਾਂ ਲੈਣ, ਜੋ ਵੀ ਪ੍ਰਸ਼ਾਸਨ ਲੈਣ।
ਨਾਮ ਦੱਸੋ ਪਹਿਲੇ।
ਅਸੀਂ ਵੱਲੇ ਤੋਂ ਜੀ।
ਨਾਮ ਕੀ?
ਤੇ ਨਰੇਸ਼ ਸਿੰਘ ਮੇਰਾ ਨਾਮ ਆ, ਅੰਗਰੇਜ਼ ਸਿੰਘ। ਤੇ ਬੇਨਤੀ ਇਸ ਤਰ੍ਹਾਂ ਜੀ, ਇਹ ਇਸ ਤਰ੍ਹਾਂ ਵਾ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ, ਸਾਡੀ ਮਾਸੀ ਦਾ ਪੋਤਰਾ ਸੀ ਜੀ।
ਤੇ ਇਹ ਇਹਨਾਂ ਦੇ ਡੈਡੀ ਮੁਤਾਬਕ, ਆਹ ਇਹਦੇ ਡੈਡੀ ਨੇ ਆਪਣਾ ਕਿ, ਹਾਂਜੀ, ਰਮੇਸ਼ ਕੁਮਾਰ ਆਜੋ ਨਾ। ਤੇ ਇਹ ਜਦੋਂ ਅਸੀਂ ਅਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਕੋਲ ਸਾਨੂੰ ਪਤਾ ਲੱਗਾ, ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਵੇਰੇ ਆਏ ਹਾਂ ਤੇ ਲਾਸ਼ਾਂ ਵੇਖਣ ਯੋਗ ਨਹੀਂ ਆ।
ਕਿੰਨੀਆਂ ਲਾਸ਼ਾਂ ਆਈਆਂ?
ਚਾਰ ਲਾਸ਼ਾਂ ਆਈਆਂ ਜੀ, ਜੇਲ੍ਹ ਦੇ ਹੀ ਅਣਗਹਿਲੀ ਕਰਕੇ। ਕੀ ਹਾਲ? ਚਾਰ ਲਾਸ਼ਾਂ ਆਈਆਂ, ਤਿੰਨ ਕੱਲ੍ਹ ਆਈਆਂ, ਇੱਕ ਅੱਜ ਆਈ, ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ। ਤੇ ਇਹ ਅਸੀਂ ਬੇਨਤੀ ਕਰਦੇ ਹਾਂ ਚੋਣ ਕਮਿਸ਼ਨ ਨੂੰ, ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਚੋਣ ਜਾਬਤਾ ਲੱਗਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚੋਣ ਕਮਿਸ਼ਨ ਰਾਹੀਂ ਨੂੰ ਬੇਨਤੀ ਕਰਦੇ ਹਾਂ ਕਿ ਇਹ 'ਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ, ਜਿਹੜਾ ਕਿ ਜੇਲ੍ਹ ਪ੍ਰਸ਼ਾਸਨ, ਹੋਰ ਹਜ਼ਾਰਾਂ ਬੰਦੇ ਜੇਲ੍ਹਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ, ਜੇਲ੍ਹਾਂ 'ਚ ਇਨਸਾਨ ਹੀ ਜਾਂਦੇ ਆ, ਕੋਈ ਬੇਗੁਨਾਹ, ਕੋਈ ਗੁਨਾਹੀ। ਇਹ ਸਾਬਤ ਕਰਨਾ ਵਾ ਸਾਡੇ ਸਤਿਕਾਰਯੋਗ ਸੁਪਰੀਮ ਕੋਰਟ ਦੀ ਅਦਾਲਤ, ਸਾਡੀ ਜ਼ਿਲ੍ਹਾ ਕੋਰਟ ਨੇ। ਜ਼ਿਲ੍ਹਾ ਕੋਰਟ ਜਿਹੜੀ ਆ, ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜੇਲ੍ਹਾਂ ਦਾ ਪ੍ਰਸ਼ਾਸਨ। ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ, ਅੱਗੇ ਆਉਣ ਨੂੰ ਤਿਆਰ ਨਹੀਂ। ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ, ਉਹ ਆਂਹਦੇ ਕਿ ਸਾਡੇ ਪੋਤਰੇ ਨਿੱਕੇ ਨਿੱਕੇ ਆ ਦੋ, ਉਹ ਪਿੰਡ ਆ ਕੱਚਾ ਧਨੋਆ ਪਿੰਡ ਤੋਂ। ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ, ਉਹਦਾ ਮੂੰਹ ਘੱਟ ਤੋਂ ਘੱਟ ਵੀ ਤੇ ਚੌਂ ਸਿਰਾਂ ਜਿੱਡਾ ਉਹਦਾ ਮੂੰਹ ਆ, ਜਿੱਡਾ ਮੂੰਹ ਹੋਇਆ। ਉਹ ਕੀ ਹੋਇਆ, ਕੀ ਕਾਰਨ ਬਣਿਆ, ਇਹ ਪਤਾ ਨਹੀਂ। ਅੰਦਰ ਜਿੱਥੇ ਪੋਸਟਮਾਰਟਮ ਹੋਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ, ਉੱਥੇ ਲਾਸ਼ਾਂ ਪਈਆਂ ਵਾ। ਤੇ ਅਸੀਂ ਸਰਕਾਰਾਂ ਨੂੰ ਇਹ ਆਹੁੰਦੇ ਹਾਂ, ਵੇਖੋ, ਜੇ ਤੁਹਾਡਾ ਕੋਈ ਬੰਦਾ ਸਰਕਾਰੀ, ਕੋਈ ਐਮਐਲਏ, ਕੋਈ ਮੰਤਰੀ, ਕੋਈ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚੱਲ ਜੇ, ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋ ਜੇ, ਉਹ ਤੇ ਆ ਇਨਸਾਨ, ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਵੀ, ਜਿੱਥੋਂ ਜਿੱਥੋਂ ਦੇ ਵੀ ਉਹ ਹੁੰਦੇ ਨੇ, ਉਹਨਾਂ ਦੀ ਟਰੀਟਮੈਂਟ ਵੀ ਵਧੀਆ, ਉਹਨਾਂ ਦੀ ਦੇਖਭਾਲ ਵੀ ਵਧੀਆ। 8 ਦਿਨ ਤੋਂ ਤਰਲੇ ਲੈ ਲੈ ਮਰ ਗਏ, ਪਰਿਵਾਰ ਦੱਸਦੇ ਆ, ਤੇ ਉਹਨਾਂ ਦੀ ਕੋਈ ਟਰੀਟਮੈਂਟ ਨਹੀਂ ਚੱਜ ਨਾਲ ਹੋਈ ਤੇ ਗਾਰਦ ਨਹੀਂ ਲੱਗੀ। ਗਾਰਦ ਲਾ ਦਿੰਦੇ।
ਨਾਲ ਲੱਗਦਾ ਕਿ ਬਚਾਅ ਹੋ ਸਕਦਾ।
ਜੇ ਗਾਰਦ ਲੱਗਦੀ, ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ, ਉਹ ਬਚ ਜਾਂਦੇ। ਚਲੋ, ਹੋਣੀ ਅਕਾਲ ਪੁਰਖ ਦਾ ਹੁਕਮ ਆ, ਨਾ ਰਾਈ ਵਾਹ ਸਕਦੀ, ਨਾ ਤਿਲ ਕੱਟ ਸਕਦੀ, ਪਰ ਜਦੋਂ ਮਾਪਿਆਂ ਦੇ ਬੱਚੇ ਚਲ ਜਾਂਦੇ ਆ, ਵੇਖੋ, ਹੱਥੀਂ ਤੋਰਿਆ ਰਾਜੇ ਦਸ਼ਰਥ ਨੇ ਆਪਣਾ ਬੇਟਾ 14 ਸਾਲ ਦੀ ਬਨਵਾਸ ਲਈ ਰਾਮਚੰਦਰ ਨੂੰ, ਕੋਠੇ ਦੇ ਮਹਿਲ ਤੇ ਚੜ੍ਹ ਗਿਆ। ਜਿੰਨਾ ਚਿਰ ਪੁੱਤ ਵੇਖਦੇ ਰਹੇ, ਓਨਾ ਚਿਰ ਉਹ ਜੀਂਦਾ ਜਾਗਦਾ ਵੇਖਦਾ ਰਿਹਾ ਵੀ ਮੇਰਾ ਪੁੱਤ ਜਾ ਰਹੇ ਨੇ, ਵੀ ਮੈਂ ਹੱਥੀਂ 14 ਸਾਲ ਦਾ ਬਣਾ ਤੇ ਉਦੋਂ ਛਾਲ ਦੇ ਕੇ ਤੇ ਆਤਮ ਤਿਆਗ ਤੇ ਉਹਨੇ ਆਪਣੀ ਪ੍ਰਾਣ ਤਿਆਗ ਤੇ। ਤੇ ਪੁੱਤ ਦਾ ਦੁੱਖ ਉਹਨਾਂ ਮਾਪਿਆਂ ਨੂੰ ਬਹੁਤ ਹੁੰਦਾ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਬਿਨਾਂ ਕਿਸੇ ਇਲਾਜ ਤੋਂ ਚਲ ਗਏ।
ਹੁਣ ਮੰਗ ਕੀ ਕਰਦੇ?
ਤੇ ਮੰਗ ਇਹੋ ਹੀ ਆ, ਇਹਨਾਂ ਕੋਲ ਪੁੱਛੋ ਮੰਗ ਆ ਇਹਦੇ ਬਾਪ ਕੋਲ, ਇਹ ਦੱਸਣਗੇ ਤੁਹਾਨੂੰ ਵੀ ਕੀ।
ਕੀ ਕਰਦੇ ਜੀ?
ਮੰਗ ਇਹੋ ਕਰਦੇ ਕਿ ਸਿਕਿਉਰਿਟੀ ਗਾਰਡ ਜਿਹਨੇ ਗਰਦ ਲਾਉਣੀ ਸੀ, ਉੱਤੇ ਕਾਰਵਾਈ ਹੋਣੀ ਚਾਹੀਦੀ।
ਕਿ ਗਾਂਹ ਤੋਂ ਕਿਸੇ ਹੋਰ ਨਾਲ ਨਾ
ਹਾਂ, ਗਾਂਹ ਤੋਂ ਕਿਸੇ ਹੋਰ ਨਾਲ ਨਾ ਹੋਵੇ।
ਆ ਉਰਾ।